KAPURTHLA ਸ਼ਹਿਰ ਦੇ ਪਿੰਡ ਮਸੂਰਵਾਲ ਦਾ ਸੁਰਜੀਤ ਸਿੰਘ ਆਪਣੀ ਪਤਨੀ ਨਾਨਕੀ ਤੋਂ ਕਾਫੀ ਪਰੇਸ਼ਾਨ ਹੈ। ਉਹਨਾਂ ਦੱਸਿਆ ਕਿ ਉਹ ਕਾਫੀ ਸਮੇਂ ਤੋਂ ਆਪਣੀ ਪਤਨੀ ਤੋਂ ਦੂਰ ਹੈ ਤੇ ਉਸ ਦੀ ਇੱਕ 4 ਸਾਲ ਦੀ ਬੇਟੀ ਵੀ ਹੈ। ਸੁਰਜੀਤ ਸਿੰਘ ਨੇ ਦੱਸਿਆ ਕਿ ਉਸ ਦੀ ਪਤਨੀ ਦੇ ਕਿਸੇ ਹੋਰ ਵਿਅਕਤੀ ਨਾਲ ਸੰਬੰਧ ਹਨ ਤੇ ਪਿੰਡ ਦੀ ਪੰਚਾਇਤ ਵਿੱਚ ਕਈ ਵਾਰ ਨਾਨਕੀ ਦਾ ਸਮਝੌਤਾ ਵੀ ਹੋਇਆ, ਪਰ ਕਿਸੇ ਨਾ ਕਿਸੇ ਬਹਾਨੇ ਨਾਨਕੀ ਝਗੜਾ ਕਰਕੇ ਵਾਪਸ ਆਪਣੇ ਨਾਨਕੇ ਘਰੇ ਚਲੀ ਗਈ। ਇਸ ਵਾਰ ਨਾਨਕੀ ਨੇ ਕਪੂਰਥਲਾ ਥਾਣੇ ਜਾ ਕੇ ਤਲਾਕ ਦੀ ਮੰਗ ਕੀਤੀ ਤੇ ਤਲਾਕ ਦੇ ਬਦਲੇ ਪੈਸੇ ਮੰਗੇ। ਪਿੰਡ ਦੇ ਲੋਕਾਂ ਨੇ ਦੱਸਿਆ ਕਿ ਸੁਰਜੀਤ ਸਿੰਘ ਬਹੁਤ ਗਰੀਬ ਹੈ ਤੇ ਜੇਸੀਬੀ ਚਲਾ ਕੇ ਆਪਣਾ ਤੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਹੈ। ਕੈਮਰਾਮੈਨ ਮਦਨ ਲਾਲ ਦੇ ਨਾਲ ਕਪੂਰਥਲਾ ਤੋਂ ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਦੀ ਵਿਸ਼ੇਸ਼ ਰਿਪੋਰਟ।
ਮੈਂ ਪ੍ਰਭਾਕਰ ਅੱਜ ਕਪੂਰਥਲਾ ਸ਼ਹਿਰ ਦੇ ਮਨਸੂਰਵਾਲ ਪਿੰਡ ਵਿੱਚ ਆਇਆ, ਜਿੱਥੇ ਦੇ ਸੁਰਜੀਤ ਜੀ ਨੇ ਅੱਗੇ ਵੀ ਕਈ ਵਾਰ ਸ਼ਿਕਾਇਤ ਕੀਤੀ ਕਿ ਉਹਨਾਂ ਦੀ ਵਾਈਫ ਨਾਲ ਉਹਨਾਂ ਦਾ ਕੋਈ ਝਗੜਾ ਚੱਲ ਰਿਹਾ ਕਾਫੀ ਲੰਬੇ ਸਮੇਂ ਤੋਂ, ਲੇਕਿਨ ਅੱਜ ਮਾਹੌਲ ਕੁਝ ਚੇਂਜ ਹੋ ਗਿਆ ਤੇ ਅੱਗੇ ਵੀ ਇਹਨਾਂ ਨੇ ਕੋਰਟ ਵਿੱਚ ਕੋਈ ਕੇਸ ਲਾਇਆ ਇਹਨਾਂ ਦੀ ਘਰਵਾਲੀ ਨੇ। ਲੋਕਾਂ ਨੇ ਬੈਠ ਕੇ ਕਈ ਵਾਰ ਸਮਝੌਤਾ ਵੀ ਕਰਵਾਇਆ, ਲੇਕਿਨ ਅੱਜ ਕੀ ਗੱਲਬਾਤ ਹੋ ਗਈ ਕਿ ਇਹਨਾਂ ਨੂੰ ਦੁਬਾਰਾ ਮੀਡੀਆ ਦਾ ਸਹਾਰਾ ਲੈਣਾ ਪਿਆ। ਨਮਸਕਾਰ ਸੁਰਜੀਤ ਜੀ।
ਨਮਸਕਾਰ ਜੀ।
ਜੀ ਸੁਰਜੀਤ ਜੀ, ਕੀ ਲੋੜ ਪੈ ਗਈ ਕਿ ਤੁਹਾਨੂੰ ਦੁਬਾਰਾ ਮੀਡੀਆ ਦਾ ਸਹਾਰਾ ਲੈਣਾ ਪਿਆ?
ਉਹ ਸਰ ਸਾਨੂੰ ਨਾ ਅਸੀਂ ਪਰੇਸ਼ਾਨ ਕਰਦੀ ਹੈ ਵਾਈਫ ਮੇਰੀ, ਮਨਸੂਰਵਾਲ ਤੋਂ ਬੋਲਦਾ ਮੈਂ। ਮੇਰੀ ਨਾਨਕੀ ਵਾਈਫ ਹੈ ਜੋ, ਉਹ ਦੁਬਾਰਾ ਦੁਬਾਰਾ ਪਰੇਸ਼ਾਨ, ਕਦੇ ਥਾਣੇ ਕਦੇ ਕਚਹਿਰੀਆਂ ਦੇ ਵਿੱਚ ਸਾਨੂੰ ਬੁਲਾਉਂਦੀ ਹੈ ਅਤੇ ਝੂਠਾ ਇਲਜ਼ਾਮ ਲਾ ਕੇ ਸਾਡੇ 'ਤੇ ਕੋਈ ਪਰਚਾ ਕਰਾਉਂਦੀ ਹੈ, ਕੋਈ FRI ਦਰਜ ਕਰਾਉਂਦੀ ਹੈ ਅਤੇ ਇਸ ਤਰ੍ਹਾਂ ਸਾਨੂੰ ਮਤਲਬ ਕਿ ਪਰੇਸ਼ਾਨ ਕਰ ਰਿਹਾ ਹੈ ਜ਼ਬਰਦਸਤ।
ਅੱਜ ਕੀ ਲੋੜ ਪੈ ਗਈ ਕਿ ਤੁਹਾਨੂੰ ਅੱਜ ਦੁਬਾਰਾ ਮੀਡੀਆ ਦੀ ਲੋੜ ਪੈ ਗਈ? ਉਹਦਾ ਤੁਹਾਡਾ ਕਾਫੀ ਦੇਰ ਦਾ ਕੇਸ ਚੱਲ ਰਿਹਾ ਪੁਰਾਣਾ, ਅੱਜ ਕੀ ਗੱਲਬਾਤ ਹੋ ਗਈ ਹੈ?
ਉਹ ਸਰ ਆਪਣੇ ਉਹ ਸਾਨੂੰ ਥਾਣੇ ਤੋਂ ਫੋਨ ਆਇਆ ਸੀਗਾ, ਕਪੂਰਥਲੇ ਥਾਣੇ ਸਿਟੀ ਤੋਂ। ਉਹ ਕਹਿੰਦੇ ਸੀਗੇ ਵੀ ਕੇਸ ਦਰਜ ਕਰਾਇਆ ਕੋਈ ਤਲਾਕ ਦਾ, ਪਤਾ ਨਹੀਂ ਤਲਾਕ ਮੰਗ ਰਹੀ ਹੈ ਮੇਰੇ ਤੋਂ ਜਾਂ ਕਿੱਦਾਂ ਮੰਗ ਰਹੀ, ਪਰ ਲੇਕਿਨ ਮੈਂ ਤਲਾਕ ਲੈਣਾ ਨਹੀਂ ਚਾਹੁੰਦਾ ਅਤੇ ਮੇਰੀ ਬੱਚੀ ਹੈ 4 ਸਾਲ ਦੀ ਅਤੇ ਮੈਂ ਰੱਖਣਾ ਚਾਹੁੰਦਾ ਉਹਨੂੰ ਅਤੇ ਉਹ ਜਾਣ ਕੇ ਪਰੇਸ਼ਾਨ ਕਰ ਰਹੀ ਹੈ।
ਯਾਨੀ ਕਿ ਤੁਸੀਂ ਰੱਖਣਾ ਚਾਹੁੰਦੇ ਹੋ, ਉਹ ਤਲਾਕ ਲੈਣਾ ਚਾਹੁੰਦੀ ਹੈ। ਕੀ ਕਾਰਨ ਆ ਕਿ ਉਹ ਤਲਾਕ ਲੈਣਾ ਚਾਹੁੰਦੀ ਹੈ?
ਉਹ ਸਰ ਪਤਾ ਨਹੀਂ ਹੁਣ ਕੋਈ ਅਦਰਵਾਈਜ਼ ਉਹਦੇ ਰਿਲੇਸ਼ਨਸ਼ਿਪ ਦੱਸ ਰਹੇ ਆ, ਕੋਈ ਸਾਡੇ ਰਿਸ਼ਤੇਦਾਰ ਵੀ ਦੱਸ ਰਹੇ ਆ ਅਤੇ ਸਾਨੂੰ ਵੀ ਪਤਾ ਲੱਗਾ। ਪਹਿਲਾਂ ਵੀ ਮੈਂ ਦੱਸਿਆ ਸੀਗਾ ਵੀ ਅਦਰ ਲੜਕੇ ਨਾਲ ਉਹਨਾਂ ਦੇ ਰਿਲੇਸ਼ਨਸ਼ਿਪ ਹੈਗੇ, ਉਹਨਾਂ ਦੀ ਰਿਕਾਰਡਿੰਗ ਵੀ ਰੱਖੀ ਵਾਈਫ ਦੀ ਮੈਂ, ਉਹ ਸਾਰਾ ਕੁਝ ਸਬੂਤ ਹੈਗਾ ਮੇਰੇ ਕੋਲ ਜੀ।
ਯਾਨੀ ਕਿ ਤੁਸੀਂ ਰੱਖਣਾ ਚਾਹੁੰਦੇ ਹੋ, ਉਹ ਰਹਿਣਾ ਨਹੀਂ ਚਾਹੁੰਦੇ।
ਹਾਂਜੀ, ਮੈਂ ਰੱਖਣਾ ਚਾਹੁੰਦਾ ਪਰ ਲੇਕਿਨ ਮੈਂ ਬਹੁਤ ਵਾਰੀ ਲੈ ਆਂਦਾ ਉਹਨੂੰ ਵਾਪਸੀ ਵੀ, ਪੰਚਾਇਤੀ ਤੌਰ 'ਤੇ ਵੀ, ਆਪਣੇ ਰਿਸ਼ਤੇਦਾਰਾਂ ਦੇ ਮੁਤਾਬਿਕ ਵੀ, ਕੋਰਟ ਕਚਹਿਰੀ ਦੇ ਵਿੱਚੋਂ ਵੀ, ਅਤੇ ਲੇਕਿਨ ਉਹ ਰਹਿੰਦੀ ਨਹੀਂ ਗੀ, ਪਤਾ ਨਹੀਂ ਕੀ ਚੱਕਰ ਹੈ, ਪਤਾ ਨਹੀਂ ਆਪਣੇ ਪਿੱਛਾ ਕੋਈ ਕਰਦੀ ਹੈ ਜਾਂ ਕੋਈ।
ਹਾਂਜੀ ਮਾਤਾ ਜੀ, ਤੁਹਾਡਾ ਕੀ ਨਾਮ?
ਅਮਰ ਕੌਰ ਜੀ।
ਕੌਰ ਜੀ, ਨਾਨਕੀ ਜੀ ਨਾਲ ਕੀ ਰਿਸ਼ਤਾ ਤੁਹਾਡਾ?
ਮੇਰੀ ਨੂੰਹ ਹੈ ਜੀ।
ਤੇ ਇਹਨਾਂ ਦਾ ਜਿਹੜਾ ਝਗੜਾ ਚੱਲ ਰਿਹਾ, ਕਦੋਂ ਤੋਂ ਚੱਲ ਰਿਹਾ?
ਝਗੜਾ ਜੀ ਹੋ ਗਿਆ 8 ਸਾਲ ਹੋ ਗਏ ਵਿਆਹੀ ਨੂੰ, ਉਦੋਂ ਦਾ ਝਗੜਾ ਹੀ ਕਰੀ ਜਾਂਦੀ ਹੈ ਸਾਡੇ ਨਾਲ।
ਕੀ ਕਾਰਨ ਆ, ਕੀ ਝਗੜਾ ਕਰ ਰਹੇ?
ਕਾਰਨ ਇਹ ਹੈ ਜੀ, ਸਾਨੂੰ ਪਤਾ ਨਹੀਂ ਲੱਗਾ ਸੀ। ਅਸੀਂ ਪਹਿਲਾਂ ਵੀ ਖਬਰ ਲਾਈ ਸੀ, ਠੀਕ ਹੈ ਨਾ, ਤੇ ਵੀਡੀਓ ਵਾਲੇ ਨੂੰ ਕਹਿ ਕੇ ਵੀ ਸਾਡੇ ਕੋਈ ਮੁੰਡੇ ਨਾਲ ਉਹ ਸਰਬੰਧ ਸੀਗਾ, ਉਹਦੇ ਡੈਡੀ ਮੰਮੀ ਨੂੰ ਪਤਾ ਸੀਗਾ, ਸਾਨੂੰ ਦੱਸਿਆ ਨਹੀਂ ਸੀ ਉਹਨਾਂ ਨੇ, ਠੀਕ ਹੈ ਨਾ। ਤੇ ਸਾਨੂੰ ਹੁਣ ਪਤਾ ਲੱਗਾ, ਦੋ ਵਾਰੀ ਉਹਨੂੰ ਕੁੱਟਮਾਰ ਵੀ ਕੀਤੀ ਹੈ। ਸਾਡੇ ਮੇਰੇ ਪੋਤੇ ਪੋਤੀਆਂ ਦੋ ਨੇ ਖਰਾਬ ਕੀਤੀ ਉਹ ਬੰਦੇ ਨੇ। ਉਹ ਹੈਗਾ ਨਵੇਂ ਕਿਲੇ ਦਾ ਮੁੰਡਾ ਹੈ, ਠੀਕ ਹੈ ਨਾ, ਵਿਆਹਿਆ ਉਹ ਇੱਥੇ ਫਿਰੋਜ਼ਪੁਰ ਕੋਲੇ ਇੱਧਰ, ਠੀਕ ਹੈ ਨਾ। ਤੇ ਉਹਦੇ ਘਰ ਵਾਲੇ ਦੀ ਵੀ ਸਾਡੇ ਕੋਲੇ ਰਿਪੋਰਟ ਹੈ ਵੀ ਮੈਨੂੰ ਪਰੇਸ਼ਾਨ ਕਰਦੀ ਹੈ ਤੁਹਾਡੀ ਨੂੰਹ, ਇਹਨੂੰ ਲੈ ਕੇ ਜਾਓ। ਅਸੀਂ ਕਿਵੇਂ ਲੈ ਕੇ ਜਾਈਏ? ਔਰ ਅਸੀਂ ਲੈ ਵੀ ਆਵਾਂਗੇ, ਲਿਆਂਦੀ ਬਹੁਤ ਵਾਰੀ ਹੈ, ਪਰ ਉਹ ਕਿਸੇ ਮੁੰਡੇ ਨਾਲ ਉਹਦੇ ਨਾਲ ਚਲੀ ਜਾਂਦੀ ਹੈ। ਅਸੀਂ ਕੀ ਕਰੀਏ? ਮਜਬੂਰੀ ਨਾਲ ਤਾਂ ਰੱਖ ਨਹੀਂ ਸਕਦੇ।
ਨਹੀਂ, ਕਈ ਵਾਰ ਹੁੰਦਾ ਨਾ ਕਿ ਜਨਾਨੀ ਨੂੰ ਹੁੰਦਾ, ਨੂੰਹ ਨੂੰ ਹੁੰਦਾ ਕਿ ਮੇਰੇ ਸੱਸ ਸਹੁਰੇ ਵਿੱਚ ਨਾ ਰਹਿਣ। ਉਹ ਤੁਸੀਂ ਵੱਖ ਕੀਤੀ ਹੋਈ ਕਿ ਇਹ ਤੁਹਾਡੇ ਨਾਲ ਹੀ ਰਹਿੰਦੀ ਸੀ?
ਨਹੀਂ, ਉਹ ਵੱਖਰੀ ਹੋ ਗਈ ਸੀ ਸਾਡੇ ਨਾਲ।
ਯਾਨੀ ਵੱਖਰੀ ਹੋਣ ਤੇ ਮਤਲਬ ਕਹਿਣ ਦਾ ਮਤਲਬ ਕਿ ਵੱਖਰੀ ਹੋ ਕੇ ਉਹ ਆਜ਼ਾਦੀ ਚਾਹੁੰਦੀ ਸੀ, ਕਹਿਣ ਦਾ ਮਤਲਬ।
ਹਾਂਜੀ, ਬਸ ਉਹ ਤਾਂ ਕਹਿੰਦੀ ਹੈ ਵੀ ਮੈਂ ਤੁਹਾਡੇ ਨਾਲ ਰਹਿਣਾ ਨਹੀਂ ਚਾਹੁੰਦੀ, ਨਾ ਮੈਂ ਘਰ ਵਾਲਾ ਰੱਖਣਾ ਚਾਹੁੰਦੀ। ਸਾਡੇ ਪੁੱਤ ਨੂੰ ਤਾਂ ਬੋਲਣ ਨਹੀਂ ਦਿੰਦੀ ਸੀ, ਨਾ ਪੋਤੀ ਚੱਕਣ ਦਿੰਦੀ ਸੀ। 4 ਸਾਲ ਦੀ ਹੋ ਗਈ ਮੇਰੀ ਪੋਤੀ। ਉਹ ਬੰਦੇ ਨੇ ਰੋਲੀ ਹੈ, ਸਾਡੇ ਉਹ ਸਾਹਮਣੇ ਕਰ ਦੇਣ ਤੇ ਫਿਰ ਸਾਡਾ ਫੈਸਲਾ ਹੈ।
ਠੀਕ ਹੈ, ਹਾਂਜੀ, ਕੀ ਨਾਂ ਹੈ ਤੁਹਾਡਾ?
ਹਾਂਜੀ।
ਕੀ ਨਾਂ ਤੁਹਾਡਾ?
ਮੁਖਤਿਆਰ ਸਿੰਘ ਜੀ।
ਸਿੰਘ ਜੀ, ਨਾਨਕੀ ਜੀ ਨਾਲ ਕੀ ਸੰਬੰਧ ਆ ਤੁਹਾਡੇ? ਕੀ ਸੰਬੰਧ ਆ ਨਾਨਕੀ ਜੀ ਨਾਲ ਤੁਹਾਡੇ?
ਜੀ ਨੂੰਹ ਹੈ ਸਾਡੀ ਜੀ।
ਇਹ ਨੂੰਹ ਹੈਗੀ ਹੈ ਸਾਡੀ। ਹਾਂਜੀ।
ਹਾਂਜੀ, ਕੀ ਨਾਂ ਹੈ ਤੁਹਾਡਾ?
ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ ਜੀ, ਤੁਸੀਂ ਨਾਨਕੀ ਜੀ ਨੂੰ ਜਾਣਦੇ ਹੋ?
ਹਾਂਜੀ ਹਾਂ, ਜਾਣਦੇ, ਮੈਂ ਫੁੱਫੜ ਹਾਂ ਜੀ ਉਹਨਾਂ ਦਾ। ਹਾਂਜੀ।
ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਾਕੀ ਉਹਨਾਂ ਬਾਰੇ ਜੀ ਅਸੀਂ ਇੱਕ ਵਾਰੀ ਇਹਨੂੰ ਲਿਆਂਦੀ ਹੈ ਆਪਦੀ ਜ਼ਿੰਮੇਵਾਰੀ ਤੇ, ਦੋਨਾਂ ਜੀਆਂ ਨੇ। ਇਹ 4 ਦਿਨ ਰਹੀ ਹੈ, ਚੌਂ ਪੰਜਾਂ ਦਿਨਾਂ ਮਗਰੋਂ ਇਹਨਾਂ ਨਾਲ ਲੜ ਕੇ ਫੇਰ ਉੱਠ ਗਈ ਉਹ। ਅਸੀਂ ਆਪਦੀ ਜ਼ਿੰਮੇਵਾਰੀ ਤੇ ਇਹਨੂੰ ਲਿਆਂਦੀ ਹੈ। ਇਹ ਰਹਿਣਾ ਨਹੀਂ ਚਾਹੁੰਦੀ ਗੀ ਇੱਥੇ ਇਹਨਾਂ
ਤੁਸੀਂ ਕਾਰਨ ਨਹੀਂ ਪੁੱਛਿਆ ਕਿ ਕੀ ਗੱਲਬਾਤ ਆ, ਕਿਉਂ ਨਹੀਂ ਤੂੰ ਰਹਿਣਾ ਚਾਹੁੰਦੀ, ਕੋਈ ਕਾਰਨ?
ਹੁਣ ਜੀ ਮੈਂ ਇਹੀ ਸਬੂਤ ਆਉਂਦਾ ਵੀ ਉਹ ਪਿੱਛੇ ਮਤਲਬ ਮੁੰਡੇ ਨਾਲ ਹੈਗੀ ਹੈ, ਇਹ ਮੁੰਡੇ ਨੂੰ ਮਰਾਉਣਾ ਚਾਹੁੰਦੀ ਹੈ। ਬਸ ਗੱਲ ਤਾਂ ਇਹੀ ਇੱਥੇ ਖੜ ਗਈ। ਇਹਨੂੰ ਰੱਖਣੀ ਚਾਹੁੰਦੀ ਗੀ, ਉੱਧਰ ਰਹਿਣਾ ਚਾਹੁੰਦੀ ਇਹ ਬਸ ਪਿੱਛੇ।
ਤੇ ਉਹਦੇ ਪੇਕਿਆਂ ਨਾਲ ਤੁਸੀਂ ਗੱਲਬਾਤ ਕੀਤੀ ਇਸ ਬਾਰੇ?
ਅਸੀਂ ਗੱਲ ਨਹੀਂ ਕੀਤੀ, ਕੋਈ ਗੱਲ ਕੀਤੀ।
ਕਿ ਤੁਸੀਂ
ਅਸੀਂ ਬਾਅਦ ਚ ਗਏ ਨਹੀਂ ਜੀ।
ਕਾਰਨ ਵੀ ਨਹੀਂ ਪੁੱਛਿਆ ਕੀ ਗੱਲ?
ਕੇਰਾਂ ਅਸੀਂ ਲੈ ਆਏ ਉਹਨੂੰ, ਮੁੜ ਕੇ ਉੱਠ ਗਈ ਆ, ਮੁੜ ਕੇ ਅਸੀਂ ਗਏ ਨਹੀਂ ਜੀ। ਬਸ ਆ ਗੱਲ।
ਸਰਜੀਤ ਜੀ, ਫੇਰ ਤੁਹਾਡੇ ਕੋਲ ਪੁੱਛ ਰਹੇ ਹਾਂ ਕਿ ਤੁਸੀਂ ਉਹਦੇ ਪਿੰਡ ਗੱਲਬਾਤ ਕੀਤੀ ਸਰਪੰਚ ਨਾਲ ਕਿ ਇਹ ਬਾਰ-ਬਾਰ ਲੜ ਕੇ ਜਾ ਰਹੀ ਆ, ਤੁਸੀਂ ਮਨਾਉਂਦੇ ਕਿ ਨਹੀਂ ਮਨਾਉਂਦੇ, ਕੀ ਗੱਲਬਾਤ ਹੋਈ? ਉਹਨਾਂ ਦੇ ਸਰਪੰਚ ਨੇ ਕੁਛ ਕਿਹਾ?
ਉਹ ਸਰ ਸਰਪੰਚ ਕਹਿੰਦਾ ਸੀਗਾ ਵੀ ਚਲੋ ਤੁਸੀਂ ਕੋਈ ਤਰੀਕ ਪਾ ਲਓ ਕੋਈ ਅਤੇ ਆਪਾਂ ਗੱਲਬਾਤ ਕਰਕੇ ਸਾਂਝੀ ਕੋਈ ਅਤੇ ਫਿਰ ਮਸਲਾ ਹੱਲ ਕਰ ਦਾਂਗੇ ਤੁਹਾਡਾ। ਪਰ ਲੇਕਿਨ ਇਹ ਸਰਪੰਚ ਦੇ ਸਾਹਮਣੇ ਵੀ ਕਹਿਣ ਲੱਗੀ, ਕਹਿੰਦੀ ਮੈਂ ਰਹਿਣਾ ਨਹੀਂ ਗਾ, ਮੈਂ ਤਲਾਕ ਲੈਣਾ ਵਾ, ਅਤੇ ਕਹਿੰਦੀ ਮੇਰਾ ਨਹੀਂ ਇੱਦਾਂ ਮਤਲਬ ਕਿ।
ਜਾਣਾ ਠੀਕ ਨਹੀਂ ਗਾ ਮੇਰਾ ਉੱਥੇ।
ਸਰਪੰਚ ਨੇ ਕੀ ਕਿਹਾ ਤੁਹਾਨੂੰ?
ਹਾਂਜੀ, ਸਰਪੰਚ ਕਹਿੰਦਾ ਸੀਗਾ, ਕਹਿੰਦਾ ਕੋਈ ਗੱਲ ਨਹੀਂ, ਆਪਾਂ ਮਸਲਾ ਹੱਲ ਕਰਾ ਦਾਂਗੇ ਤੁਹਾਡਾ, ਤੁਸੀਂ ਆਪਸ ਵਿੱਚ ਸਲਾਹ ਮਸ਼ਵਰਾ ਕਰੋ ਵੀ ਰਹਿਣਾ ਜਾਂ ਨਹੀਂ ਰੱਖਣਾ ਜਾਂ ਕਿੱਦਾਂ, ਮਤਲਬ ਕਿ ਇੱਦਾਂ ਕਹਿੰਦੇ ਸੀ ਸਰਪੰਚ ਸਾਹਿਬ। ਹਾਂਜੀ।